ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ, ਪੰਜਾਬੀ ਵੀਰਾਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਆਹ ਆਪਾਂ ਨੇ ਜਿਹੜਾ ਇੱਕ ਨਵਾਂ ਤਜਰਬਾ ਜਿਹੜਾ ਕਰਿਆ ਹੋਇਆ, ਆਪਾਂ ਹਰ ਵਾਰੀ ਇਹੀ ਕੰਮ ਜਿਹੜਾ ਆਪਾਂ ਕਰਦੇ ਹਾਂ। ਕਿਹੜੇ ਕਿਹੜੇ ਵੀਰ ਕਰਦੇ ਆ ਜਰੂਰ ਦੱਸਿਓ। ਆਪਾਂ ਕੱਦੂਆਂ ਦੇ ਵਿੱਚ ਜਿਹੜਾ ਮਟਰ ਲਾਉਂਦੇ ਆ, ਕਿਵੇਂ ਲੱਗਦਾ ਇਹ ਕੰਮ ਤੁਸੀਂ ਦੱਸਿਓ ਹਨਾ। ਜਦੋਂ ਨੂੰ ਆਪਣੇ ਕੱਦੂ ਚੱਲਣੇ, ਆਪਾਂ ਮਟਰ ਤੋੜ ਕੇ ਉਹਨੂੰ ਵੇਚ ਦੇਣਾ, ਇਹ ਆਪਣੀ ਜਗ੍ਹਾ ਖਾਲੀ ਹੋ ਜਾਣੀ ਆ ਤੇ ਆਪਣੇ ਬੇਲਾਂ ਕੱਦੂ ਦੀਆਂ ਜਿਹੜੀਆਂ ਇਸ ਸਾਈਡ ਚੱਲੀਆਂ ਜਾਣੀਆਂ ਨੇ ਤੇ ਮਟਰ ਆਪਾਂ ਵੱਢ ਦੇਣਾ। ਕੱਦੂ ਆਪਣਾ ਉਦੋਂ ਫਲ ਦੇਣ ਲੱਗ ਜਾਂਦਾ ਜਦੋਂ ਨੂੰ ਮਟਰ ਸਾਰਾ ਆਪਾਂ ਵੇਚ ਦੇਣਾ। ਤੇ ਕਈ ਵੀਰ ਇਹਦੇ ਵਿੱਚ ਜਿਵੇਂ ਇੰਨੀ ਗੈਪ ਰਹਿੰਦਾ, ਕਈ ਵੀਰ ਖਾਲੀ ਵੀ ਰੱਖਦੇ ਆ। ਖਾਲੀ ਰੱਖਣ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਕੋਈ। ਇਹਦੇ ਵਿੱਚ ਆਪਾਂ ਤਿੰਨ ਚਾਰ ਆਈਟਮਾਂ ਨੇ ਜਿਹੜੀਆਂ ਲਾ ਸਕਦੇ ਹਾਂ, ਜਿਵੇਂ ਕਿ ਖੀਰਾ ਹੋ ਗਿਆ ਤੇ ਗੋਭੀ ਹੋ ਗਈ ਤੇ ਆਪਣਾ ਮਟਰ ਹੋ ਗਿਆ। ਇਹ ਆਈਟਮਾਂ ਆਪਾਂ ਇਹਦੇ ਵਿੱਚ ਲਾ ਸਕਦੇ ਹਾਂ। ਜਦੋਂ ਨੂੰ ਆਪਣਾ ਕੱਦੂ ਨੇ ਚੱਲਣਾ, ਇਹ ਵੈਰਾਈਟੀਆਂ ਜਿਹੜੀਆਂ ਟੁੱਟ ਕੇ ਖਾਲੀ ਜਿਹੜਾ ਵਾਹਣ ਇਹ ਹੋ ਜਾਂਦਾ ਤੇ ਆਪਣੇ ਬੇਲਾਂ ਕੱਦੂ ਦੀਆਂ ਇੱਥੇ ਆ ਜਾਂਦੀਆਂ ਨੇ। ਕਿਵੇਂ ਲੱਗਿਆ ਵੀਰੇ ਇਹ ਕੰਮ ਆਪਣਾ ਜਰੂਰ ਦੱਸਿਓ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, YouTube ਤੇ ਵੀ, Facebook ਤੇ ਵੀ। ਤੇ ਬਾਕੀ ਦੱਸਿਓ ਤੁਹਾਨੂੰ ਕਿਵੇਂ ਲੱਗਦਾ ਇਹ ਕੰਮ ਆਪਣਾ। ਹਰ ਵਾਰੀ ਆਪਾਂ ਜਿਹੜਾ ਇਸ ਤਰ੍ਹਾਂ ਹੀ ਕਰਦੇ ਹਾਂ ਇਹ। ਤੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।